ਮੇਰਾ ਨਾਮ ਹਰਜਿੰਦਰ ਕੌਰ ਆ, ਮੈਂ ਪਿੰਡ ਸੀੜਾ ਤੋਂ ਆ ਤੇ ਅੱਜ ਮੈਂ ਸ਼ਾਮ ਨੂੰ ਛੇ ਸਾਢੇ ਛੇ ਵਜੇ ਆਪਣੇ ਕੰਮ ਤੋਂ ਵਾਪਸ ਆ ਰਹੀ ਸੀਗੀ ਤੇ ਇਹਨਾਂ ਨੇ ਅਹ, ਜਿੱਥੇ ਮੁਰਗੀ ਫਾਰਮ ਹੈਗਾ ਸਸਰਾਲੀ ਕਲੋਨੀ ਦੇ ਵਿੱਚ, ਉੱਥੇ ਮੰਜੇ ਮੁੰਜੇ ਡਾਹ ਕੇ ਕਾਫੀ ਇਹਨਾਂ ਨੇ ਰੋਕਥਾਮ ਕੀਤੀ ਹੋਈ ਸੀ, ਟਿੱਪਰ ਵੀ ਖੜੇ ਕੀਤੇ ਸੀ। ਮੈਨੂੰ ਇਹਦੇ ਇਹਦੇ ਬਾਰੇ ਕੁਝ ਨਹੀਂ ਸੀ ਪਤਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਨੂੰ ਲ- ਰਾਸਤਾ ਦੇ ਦਿਓ। ਇਹਨਾਂ ਦੇ ਇੱਕ ਬੰਦਾ ਆਇਆ, ਮੈਨੂੰ ਹੁਣ ਨਾਮ ਪਤਾ ਲੱਗਿਆ ਸੁਖਵਿੰਦਰ, ਪਤਾ ਨਹੀਂ ਉਹਦਾ ਨਾਮ ਇਸ ਤਰ੍ਹਾਂ ਹੀ ਆ। ਉਹਨੇ ਆ ਕੇ ਪੈਂਦੇ ਸੀ ਮੇਰੇ ਸਿਰ ਤੇ ਮੁ- ਮੁੱਕਾ ਮਾਰਿਆ, ਜਿ- ਜਿਹਦੇ ਨਾਲ ਮੈਂ ਦੋ ਕੁ ਮਿੰਟ ਤਾਂ ਬੇਹੋਸ਼ ਜਿਹੀ ਹੋਈ ਆ, ਮੇਰਾ ਸਹੀ ਨਹੀਂ ਸੀਗਾ। ਫਿਰ ਜਦੋਂ ਮੈਂ ਉਹਨਾਂ ਨੂੰ ਉੱਠ ਕੇ ਕਿਹਾ, ਮੈਂ ਕਿਹਾ ਮੈਨੂੰ ਮਾਰਿਆ ਕਿਹਨੇ ਆ, ਕਿਉਂਕਿ ਦੇਖੋ ਮੇਰਾ ਇਹਨਾਂ ਦੇ ਲੜ- ਲੜਾਈ ਦੇ ਵਿੱਚ, ਠੀਕ ਹੈ, ਮੈਨੂੰ ਤਾਂ ਕੋਈ ਮਸਲਾ ਹੀ ਨਹੀਂ ਸੀ ਪਤਾ। ਆਪਾਂ ਜਦੋਂ ਵੀ ਰਾ- ਰੋ- ਰੋਡ ਜਾਮ ਕਰਦੇ ਆ, ਇਹ ਤਾਂ ਪੁੱਛੋ ਨਾ ਕਿ ਬੰਦਾ ਹੈ ਕੌਣ ਆ, ਨਾਲ ਵੀ ਹੈ ਕਿ ਨਹੀਂ। ਇਹ ਥੋੜੀ ਕਿ ਗੁੰਡਾਗਰਦੀ ਤੋਂ ਉੱਤਰ ਜਿਹੜਾ ਆਂਦਾ ਉਹਦੇ ਤੇ ਹੀ ਵਰਤ।
ਕਿ ਕਿਹਨਾਂ ਨੇ ਗੁੰਡਾਗਰਦੀ ਕੀਤੀ ਹੈ ਜੀ?
ਉਹਨਾਂ ਦੇ ਬੰਦਿਆਂ ਨੇ ਉਧਰੋਂ ਆਏ ਨੇ, ਸਿਮਰਨਜੀਤ ਗਿੱਲ ਜਿੱਧਰ ਖੜੇ ਸੀਗੇ ਤੇ ਉਧਰੋਂ ਆਏ, ਇਧਰੋਂ ਮੈਂ ਜਾ ਰਹੀ ਸੀਗੀ। ਉਹ ਵੀਡੀਓ 'ਚ ਦੇਖਿਓ ਵੀ ਉਹ ਵੀਡੀਓ ਤੁਹਾਡੇ ਅੱਗੇ ਕਦੇ ਪੇਸ਼ ਨਹੀਂ ਕੀਤੀ ਜਾਊਗੀ ਜਿਹਦੇ 'ਚ ਉਹਨਾਂ ਨੇ ਮੈਨੂੰ ਮਾਰਿਆ, ਕਿਉਂਕਿ ਮੈਂ ਇਨੋਸੈਂਟ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਮੈਂ ਤਾਂ ਉਧਰੋਂ ਆ ਰਹੀ ਸੀ ਔਰ ਮੇਰੀ ਬਾ- ਅੱਜ ਵੀ ਉੱਥੇ ਸਕੂਟਰੀ ਖੜੀ ਆ, ਉੱਥੇ ਡੋਲੂ ਵਗੈਰਾ ਜੋ ਵੀ ਮੈਂ ਕੰਮ ਤੋਂ ਲੈ ਕੇ ਆ ਰਹੀ ਸੀਗੀ, ਦੁੱਧ ਦਾ, ਉਹ ਸਾਰੇ ਉੱਥੇ ਹੀ ਪਏ ਨੇ। ਇਹਨਾਂ ਨੇ ਕਿਸੇ ਨੇ ਪੁੱਛਣ ਦੀ ਨਹੀਂ, ਉਹਨਾਂ ਦੇ ਬੰਦੇ ਆਏ ਤੇ ਇੱਕ ਜਨਾਨੀ ਨੂੰ ਕਰ ਰਹੇ ਆ ਤੇ ਉਹ ਜਿਹੜੀ ਲੇਡੀਜ਼ ਆ ਸਿਮਰਨਜੀਤ ਕੌਰ ਗਿੱਲ, ਉਹ ਆਪਣੇ ਆਪਣੇ ਐਡਵੋਕੇਟ ਐਡਵੋਕੇਟ ਕਹਿ ਰਹੇ ਨੇ। ਉਹਨਾਂ ਦੇ ਜਿਹੜਾ ਦੁਪੱਟਾ ਆ ਪੂਰਾ ਲਿਆ ਹੋਇਆ। ਹੁਣ ਮੈਂ ਉਹਨਾਂ ਦੀ ਲਾਈਵ ਦੇਖੀ ਆ ਤੇ ਉਹ ਉਹਨਾਂ ਨੇ ਕੱਪੜੇ ਬਦਲ ਕੇ ਉਹੀ ਚੁੰਨੀ ਪਾੜ ਕੇ ਉਹਨਾਂ ਨੇ ਹੱਥ 'ਚ ਲਈ ਆ। ਇੱਕ ਇੱਕ ਲਾਈਵ 'ਚ ਕਹਿ ਰਹੇ ਨੇ ਮੇਰੀ ਆਹ ਵਾਲੀ ਬਾਂਹ ਟੁੱਟੀ ਆ, ਹੁਣ ਮੈਂ ਧਿਆਨ ਨਾਲ ਦੇਖੀ, ਦੂਜੀ ਲਾਈਵ 'ਚ ਕਹਿ ਰਹੇ ਆਹ ਵਾਲੀ ਬਾਂਹ ਟੁੱਟੀ। ਉਹ ਲੇਡੀ ਨੂੰ ਇਹ ਨਹੀਂ ਪਤਾ ਉਹਦੀ ਬਾਂਹ ਕਿਹੜੀ ਟੁੱਟੀ ਆ। ਜਿਹੜੀ ਬਾਂਹ ਟੁੱਟੀ ਹੋਵੇ ਜਾਂ ਜਿਹਦਾ ਹੋਵੇ ਸਿਰ ਫੜਿਆ ਹੋਵੇ ਜਾਂ ਸਿਰ ਤੇ ਮਾਰੇ ਹੋਣ, ਬਾਂਹ ਟੁੱਟੀ, ਉਹ ਆਪਣਾ ਕੈਮਰਾ ਨਹੀਂ ਉਹਨੇ ਛੱਡਿਆ। ਉਸ ਲੇਡੀ ਨੇ ਬਿਲਕੁਲ ਕੈਮਰਾ ਨਹੀਂ ਛੱਡਿਆ, ਉਹਨੇ ਆਪਣੀ ਜੋ ਵੀ ਆਪਣੀ ਗੱਲ ਆ ਸਾਰੀ ਰੱਖੀ ਆ।
ਤੁਹਾਡੇ ਕਹਿੰਦਾ ਝੂਠ ਬੋਲਦੀ ਜੋ?
ਝੂਠ ਹੀ ਹੈ। ਫਿਰ ਤੁਸੀਂ ਇਹ ਇਹ ਸੋਚੋ ਨਾ ਕਿ ਇੰਨੇ ਜਾਣੇ ਉਹਨਾਂ ਤੇ ਹਮਲਾ ਕਰਨ ਆ ਗਏ। ਉਹ ਤਾਂ ਕਹਿ ਰਹੀ ਸਾ- ਅਸੀਂ ਹੈ ਹੀ ਨਹੀਂ ਸੀ ਇੰਨੇ ਬੰਦੇ, ਛੇ ਸੱਤ ਜਾਣੇ ਸੀ ਅਸੀਂ ਸਾਰੇ ਇੱਧਰਲੇ ਅਹ, ਉਹ ਸੀਗੇ, ਜਦ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਕੌਣ ਕਿੱਧਰ ਹੈ ਕਿੱਧਰ ਨਹੀਂ। ਤੇ ਉਹਨਾਂ ਨੇ ਇੰਨੇ ਜਾਣਿਆਂ ਦੇ ਵਿੱਚ ਉਹਨੂੰ ਕਿਸੇ ਦਾ ਫੋਨ ਨਹੀਂ ਖੋਸਾ ਬੰਦ ਹੋਇਆ, ਕਿਸੇ ਦਾ ਹੋਇਆ? ਲਾਈਵ ਉਹਨਾਂ ਦਾ ਪ੍ਰੋਪਰ ਚੱਲ ਰਿਹਾ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਸਾਡੀ ਇਹ ਮੰਗ, ਮੈਨੂੰ ਉਹ ਬੰਦਾ ਚਾਹੀਦਾ ਜਿਹਨੇ ਮੇਰੇ ਮਾਰਿਆ, ਜਿਹਨੂੰ ਇਹ ਨਹੀਂ ਪਤਾ ਹੈਗਾ ਵੀ ਮੈਂ ਅ, ਲੜਾਈ ਲੜਨ ਤਾਂ ਆਇਆ ਵਾਂ, ਪਰ ਕਿਹਦੇ ਨਾਲ ਲੜਨੀ, ਜਸਟਿਸ ਕਿਹਦੇ ਲਈ ਲੈਣਾ, ਉਹਨਾਂ ਨੂੰ ਪਤਾ ਹੀ ਨਹੀਂ ਹੈ। ਔਰ ਇੱਕ ਪਿੰਡ ਤੋਂ ਉੱਠ ਕੇ ਦੂਜੇ ਪਿੰਡ 'ਚ ਗੁੰਡਾਗਰਦੀ ਕਰਨੀ ਚੰਗੀ ਗੱਲ ਨਹੀਂ।
ਠੀਕ ਹੈ, ਠੀਕ ਹੈ,
ਕਿਹੜੇ ਪਿੰਡ ਤੋਂ ਕਿਹੜੇ ਪਿੰਡ ਚ ਆਏ ਸੀ ਉਹ ਜੀ?
ਉਹ ਗੌਂਸਗੜ੍ਹ ਤੋਂ ਉੱਠ ਕੇ ਇੱਧਰ ਸਸਰਾਲੀ ਕਲੋਨੀ ਤੱਕ ਆਏ।
ਠੀਕ ਹੈ ਜੀ, ਇਹ ਮੈਨੂੰ ਕਰਾ ਲਓ।
ਠੀਕ ਹੈ ਜੀ, thank you. ਹਾਂ ਹਾਂ ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਗੁਰਮੁਖ ਸਿੰਘ ਜੀ।
ਗੁਰਮੁਖ ਸਿੰਘ ਜੀ, ਕੀ ਅੱਜ ਹੋਇਆ ਜੀ, ਕਿਉਂ ਆ ਲੜਾਈ ਹੋਈ ਜੀ ਤੁਹਾਡੀ?
ਨਹੀਂ, ਮੇਰੀ ਤਾਂ ਚਲੋ ਨਹੀਂ ਲੜਾਈ ਹੋਈ ਉੱਥੇ।
ਆ ਮਾਮਲਾ ਕੀ ਪਿੰਡ ਦਾ ਇਹ?
ਮਾਮਲਾ ਜਿਹੜਾ ਹੈਗਾ, ਗੌਂਸਗੜ੍ਹ ਪਿੰਡ ਦੇ ਜਿਹੜੇ ਕੁਝ ਹੈਗੇ ਨੇ ਗੁੰਡਾ ਅਨਸਰ, ਉਹ ਜਾ ਕੇ ਸਸਰਾਲੀ ਕਲੋਨੀ ਜਿਹੜੀ ਪਿੰਡ ਦੀਆਂ ਗੱਡੀਆਂ ਨੂੰ ਵੀ ਪਿੰਡੋਂ ਭਰਨ ਨੂੰ ਧੱਕੇ ਨਾਲ ਰੋਕਦੇ ਆ। ਜਿਹੜੀ ਉਹ ਖੱਡ ਆ, ਉਹ ਗਵਰਨਮੈਂਟ ਦੀ ਅਪਰੂਵਡ ਆ, ਕਮਰਸ਼ੀਅਲ ਵੀ ਗਵਰਨਮੈਂਟ ਹੀ ਆ, ਕਮਰਸ਼ੀਅਲ ਵਹੀਕਲ ਆ ਜੀ।
ਤੇ ਦਿਨੇ ਕੰਮ ਚੱਲਦਾ, ਕੋਈ ਰਾਤ ਨੂੰ ਕੰਮ ਨਹੀਂ ਚੱਲਦਾ। ਦਿਨੇ ਵੀ ਉਹ ਆਪ ਦਾ ਹਿੱਸਾ ਪੱਤੀ ਭਾਲਣ ਕਰਕੇ ਤੇ ਪਿੰਡਾਂ ਨੂੰ ਪਰੇਸ਼ਾਨ ਕਰਦੇ ਆ।
ਅੱਜ ਕੀ ਹੋਇਆ ਸੀ?
ਅੱਜ ਉਹਨਾਂ ਨਾਲ ਪਰਮਜੀਤ ਭਾਈ ਦਾ ਟਿੱਪਰ ਰੋਕਿਆ ਸੀਗਾ।
ਅੱਛਾ ਜੀ।
ਤੇ ਜਿਹਦੇ ਵਿੱਚ ਉਹ ਉਹ ਬਹੁਤ ਮਤਲਬ ਦਸ ਪੰਦਰਾਂ ਜਣੇ ਹੋਣੇ ਆ ਵੀ ਉੱਥੇ ਪਹੁੰਚ ਕੇ ਉਹਨਾਂ ਨਾਲ ਬੈਠ ਗਏ।
ਕਿਹੜੇ ਕਿਹੜੇ ਪਿੰਡ ਦੀ ਘਟਨਾ ਹੈ ਜੀ?
ਇਹ ਹੈਗੀ ਆ ਸਸਰਾਲੀ ਕਲੋਨੀ ਦੀ ਮੁਰਗੀ ਫਾਰਮ।
ਤੇ ਜਿਹੜੇ ਦੂਜੇ ਪਿੰਡ ਦੇ ਬੰਦੇ ਆਏ ਸੀ ਜੀ ਉੱਥੇ?
ਉਹ ਹਾਂਜੀ, ਗੌਂਸਗੜ੍ਹ ਪਿੰਡ ਤੋਂ ਆਏ ਜੀ। ਉਹਨਾਂ ਨਾਲ ਧੱਕੇਸ਼ਾਹੀ ਕੀਤੀ ਹੈ ਜੀ ਤੇ ਸਾਡੇ ਦੋ ਬੰਦਿਆਂ ਦੇ, ਤਿੰਨਾਂ ਦੇ ਸੱਟਾਂ ਵੀ ਲੱਗੀਆਂ, ਚਾਰਾਂ ਦੇ ਤੇ ਦਸਤਾਰਾਂ ਲਾਤੀਆਂ ਜੀ।
ਜੀ।
ਤੇ ਜਿਹੜਾ ਕਿ ਹੁਣ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?